ਹਾਂਜੀ ਸਰ।
ਰਸਤਾ ਛੱਡ ਦਿਓ, ਦੱਸ ਦੇਣਾ ਤੁਹਾਨੂੰ ਸਾਰਾ ਕੁਝ ਬਾਅਦ ਦੱਸ ਦੂੰ। ਰਸਤਾ ਛੱਡ ਦਿਓ ਪਲੀਜ਼।
ਆ ਜਾਓ, ਆ ਜਾਓ।
ਦੂਰ ਹੋ ਜਾਓ ਥੋੜਾ ਜਿਹਾ, ਦੂਰ ਹੋ। ਬਾਹਰ ਮੈਂ ਮਾਰ ਥੋੜੇ ਸਾਈਡ।
ਆ ਜਾਓ ਸਰ।
ਦੋ ਦਿਨ ਦਾ ਰਿਮਾਂਡ ਮੈਂ ਦੇਤਾ।
ਬ੍ਰਦਰ, ਥੋੜਾ ਪਿੱਛੇ
ਸਾਈਡ ਦੇ, ਸਾਈਡ ਦੇ, please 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 please, side ਤੇ ਦਿਓ, ਸਾਈਡ ਦੇ ਦਿਓ ਯਾਰ।
ਬਲੈਕਮੇਲ ਕਰਨ ਆਈ ਹੈ।
ਅੱਛਾ।
ਐਸਐਸਪੀ, ਆਈਜੀ, ਡੀਆਈਜੀ, ਹਰ ਇੱਕ ਬੰਦੇ ਅਫਸਰ ਦਾ ਨੇ ਨਾਲ ਹੈ।
ਹਾਂ। ਹਾਂ।
ਇਹਦੇ ਤੇ ਮੇਰੇ ਵੱਲੋਂ ਦੋ ਪਰਚੇ ਹੋਏ ਆ।
ਹਾਂ।
ਡੈਫੀਨੇਸ਼ਨ ਦੇ ਦੋ ਪਰਚੇ ਅੱਜ ਮੈਂ ਕੋਰਟ 'ਚ ਆਇਆ।
ਇਸ ਤੇ
ਇਹ ਲੇਡੀ ਦੇ ਬੰਦੇ ਲੈ ਕੇ ਮੇਰੇ ਗਲ ਪੈਣਾ ਜੀ।
ਅੱਛਾ।
ਠੀਕ ਹੈ ਜੀ, ਉਸ ਕੋਰਟ 'ਚ ਇਹਦਾ ਕੋਈ ਕੰਮ ਹੀ ਹੈ ਨਹੀਂ।
ਉਹ ਤਾਂ ਕਹਿੰਦੀ ਮੈਂ ਇਹਦੇ ਘਰ ਵਾਲੀ।
ਇਹਦਾ ਕੰਮ ਕੀ ਹੈ ਇਸ ਕੋਰਟ 'ਚ?
ਹਾਂ।
ਠੀਕ ਹੈ ਜੀ, ਡੈਫੀਨੇਸ਼ਨ ਦਾ ਮੈਂ ਪਰਚੇ ਇੱਕ ਇੱਥੇ ਕਰਨ ਆਇਆ ਸੀਗਾ। ਇਹ ਲੇਡੀਜ਼ ਬਈ ਐਸਐਸਪੀ ਮੈਡਮ ਦੇ ਜ਼ਿੰਮੇਵਾਰ ਹੋਣਗੇ।
ਹਾਂ।
ਜਦ ਕਿ ਇਹਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆ।
ਹਾਂ।
ਆਈਜੀ, ਡੀਆਈਜੀ ਦਾ ਨਾਂ ਲੈ ਰਹੀ ਹੈ ਮੇਰੇ ਕੋਲ, ਕਹਿੰਦੀ ਇਹਨਾਂ ਦੇ ਬਲੂ ਫਿਲਮਾਂ ਨੇ।
ਹਾਂ।
ਸ਼ਰੇਆਮ ਇਹ ਲੇਡੀਜ਼ ਨਾਂ ਲੈ ਰਹੀ ਹੈ, ਇਹਦੇ ਤੇ ਐਸਐਸਪੀ ਮੈਡਮ ਕੋਈ ਕਾਰਵਾਈ ਨਹੀਂ ਕਰ ਰਹੀ। ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਗੁਰਮੀਤ ਕੌਰ ਹੋਊਗੀ।
ਨਹੀਂ, ਪਰ ਇਹ ਤੇਰੇ
ਇਹ ਸਰਸੇ ਇਹ ਸਰਸੇ ਦੀ ਰਹਿਣ ਵਾਲੀ ਹੈ।
ਇੱਕ ਤੇਰੀ ਪਤਨੀ
ਇਹਦੇ ਚਾਰ ਮੈਰਿਜ ਹੋਏ ਆ, ਤਿੰਨ ਸੌ ਛਿਹੱਤਰ ਦੇ ਪੱਚੀ ਮੁਕੱਦਮੇ ਆ।
ਨਹੀਂ, ਤੇਰੀ ਪਤਨੀ ਹੈ ਕਿ
ਸਰਸੇ ਕੋਰਟ 'ਤੇ ਜਾ ਕੇ ਪੇਸ਼ ਕਰੋ ਵੀਰ ਜੀ। ਤਿੰਨ ਮੈਰਿਜਾਂ ਦੇ ਮਾਤਾ ਦੇ ਹੋਏ ਆ। ਲੋਕਾਂ ਨੂੰ ਬਲੈਕਮੇਲ ਕਰਦੇ ਆ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ। ਅੱਠ ਲੱਖ ਰੁਪਈਆ ਪਹਿਲਾਂ ਲੈ ਚੁੱਕੀ ਹੈ, ਜਿੰਦੇ ਜੇ ਮੈਡਮ ਹੀਨਾ ਗੁਪਤਾ ਨੇ ਦਾ ਸਾਥ ਦਿੱਤਾ। ਠੀਕ ਹੈ ਜੀ, ਫਰਨੈਲ ਪੀ ਕੇ ਇੱਥੇ ਨਾਟਕ ਕਰਕੇ ਝੂਠੇ ਮੁਕੱਦਮੇ ਪਵਾਉਂਦੀਆਂ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ। ਸਰਸੇ ਇਹਨਾਂ ਨੇ ਹੁਣ ਮੇਰੇ ਤੇ ਝੂਠਾ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਕਰਿਆ ਸੀ ਵੀਰ ਜੀ। ਐਸਐਚਓ ਉੱਥੇ ਸੰਦੀਪ ਸਿੰਘ, ਉਹਨੂੰ ਵਿਦ ਪ੍ਰੂਫ ਦੇ ਕੇ ਆਇਆ ਇਸ ਲੇਡੀਜ਼ ਦੇ, ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ, ਪੱਚੀ ਮੁਕੱਦਮੇ ਨਿਕਲੇ ਆ ਜੀ।
ਇਹਦੇ ਤੇ।
ਜਿਹੜੇ ਤਿੰਨ ਸੌ ਛਿਹੱਤਰ ਦੇ ਲੋਕਾਂ ਤੋਂ ਵੀਹ ਲੱਖ ਲੈ, ਤੀਹ ਲੱਖ ਲੈ। ਸਰਸੇ ਕੋਰਟ 'ਚ ਜਾ ਕੇ ਦੇਖੋ।
ਉਹ ਤੁਹਾਡੇ ਤੋਂ
ਪੰਦਰਾਂ ਬੰਦਿਆਂ ਤੇ ਤਿੰਨ ਸੌ ਛਿਹੱਤਰ ਦਾ ਇਹਦੇ ਤੇ ਇਹਦੇ ਮਾਤਾ ਵੱਲੋਂ।
ਤੇਰੇ ਤੇਰੇ ਅਮਨਦੀਪ
ਉਹ ਤੇਰੇ ਤੇ ਆਰੋਪ ਲਾ ਰਹੀ ਹੈ।
ਮੇਰੇ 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 ਦੇਖੋ, ਮੇਰੀ ਮੇਰੀ ਸੁਣੋ ਗੱਲ।
ਤੇਰੇ ਤੁਹਾਡੇ ਅਮਨਦੀਪ ਨਾਲ ਕੀ
ਸਾਡੀ ਓਨਲੀ ਜਿਵੇਂ ਜਾਣ ਪਛਾਣ ਹੈ, ਲੈਣ ਦੇਣਾ, ਠੀਕ ਹੈ ਜੀ। ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ, ਠੀਕ ਹੈ ਜੀ, ਸਾਡਾ ਹੋਰ ਕੋਈ ਵਿੱਚ ਲੈਣ ਦੇਣ ਨਹੀਂ। ਇਹ ਲੇਡੀਜ਼ ਨੇ ਉਹਨੂੰ ਵੀ ਹਰਾਸਮੈਂਟ ਕੀਤਾ ਔਰ ਮੈਨੂੰ ਵੀ। ਮੈਂ ਅੱਜ ਇੱਥੇ ਕੇਸ ਕਰਾਉਣ ਆਇਆ ਸੀਗਾ ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਜਰੀਏ ਇਹ ਲੇਡੀਜ਼ ਬਹੁਤ ਜ਼ਿਆਦਾ, ਮੈਂ ਅੱਜ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ। ਇਸ ਲੇਡੀ ਦੇ ਤੁਸੀਂ ਸਰਸੇ ਕੋਰਟ ਪਰਚੇ ਚੈੱਕ ਕਰੋ ਕਿੰਨੇ ਆ। ਇਹ ਲੇਡੀਜ਼ ਨੇ ਰਿਟਨ ਦੇ ਵਿੱਚ ਲਿਖਿਆ ਹੋਇਆ, ਰਿਟਨ ਦੇ ਵਿੱਚ ਉੱਥੇ ਦੇ ਡੀਐਸਪੀ ਸਾਹਿਬ ਨੇ ਵੀ ਇਹਦੇ ਤੇ ਕਾਰਵਾਈ ਕੀਤੀ ਹੋਈ ਹੈ। ਇਸ ਲੇਡੀਜ਼ ਨੇ ਪੈਸੇ ਲੈ ਕੇ ਕੰਪਰੋਮਾਈਜ਼ ਕਰਦੀਆਂ ਵੀਰ ਜੀ। ਇਹਦੇ 'ਚ ਐਸਐਸਪੀ ਸਾਹਿਬ ਦੇ ਮੈਂ ਬਹੁਤ ਵਾਰੀ ਦਰਖਾਸਤਾਂ ਦੇ ਚੁੱਕਿਆ।
ਤੁਹਾਡੀ ਤੁਹਾਡੀ ਪਤਨੀ ਹੈ, ਇਹ ਕਹਿੰਦੀ ਮੈਂ ਉਹਦੀ ਪਤਨੀ ਹੈ।
ਵੀਰ ਜੀ, ਪਤਨੀ ਹੈ, ਸਾਰੇ ਸ਼ਹਿਰ ਦੀ ਹੈ।
ਹਾਂ।
ਇੱਥੇ ਮਨੀਸ਼ ਜੋਸ਼ੀ ਹੈ ਟਰੱਕ ਯੂਨੀਅਨ ਦਾ, ਉਹਨੇ ਢਾਈ ਲੱਖ ਰੁਪਈਆ ਦੇ ਕੇ ਹੁਣ ਛਡਾਨ ਜਾਨ ਛਡਾਈ ਹੈ।
ਹਾਂ।
ਇਹ ਧੰਦਾ ਕਰਦੇ ਰਹੀਆਂ ਬੀ ਰੋਡ ਤੇ, ਜਿਹਦੇ ਜੇ ਇੰਸਪੈਕਟਰ ਜੱਸੀ ਨੇ ਦਾ ਸਾਥ ਦਿੱਤਾ, ਮੇਰੇ ਘਰ ਤੇ ਕਬਜ਼ਾ ਕਰਿਆ। ਐਸਐਸਪੀ ਸਾਹਿਬ ਮੈਡਮ ਦੇ ਮੈਂ ਦਰਖਾਸਤ ਦੇ ਕੇ ਘਰ ਖਾਲੀ ਕਰਾਇਆ। ਫਿਰ ਚੋਰੀਓਂ ਸਮਾਨ ਚੱਕ ਕੇ ਲੈ ਗਏ। ਛੇ ਬੰਦਿਆਂ ਦੇ ਪਰਚਾ ਦਰਜ ਹੋਇਆ, ਜਿਹਦੇ 'ਚ ਚਾਰ ਅਜੇ ਮਤਲਬ ਅਹ, ਇਹਨੇ ਜ਼ਮਾਨਤ ਕਰਾਈ ਹੈ, ਦੋ ਅਜੇ ਸ਼ਾਮਲ ਤਫਤੀਸ਼ ਹੋਏ ਨਹੀਂ। ਜਿਹਦੇ ਵਿੱਚ ਜਿਹਦੇ ਵਿੱਚ ਮੇਰੇ ਮੈਂ
ਅੱਜ ਤੁਹਾਨੂੰ ਅੱਜ ਤੁਹਾਡੇ ਨਾਲ ਹੱਥੋਂ ਪਾਈ ਕਿਉਂ ਹੋਈ?
ਅੱਜ ਕੀ ਅੱਜ ਕਿਉਂ ਪੰਗਾ?
ਅੱਜ ਡੈਫੀਨੇਸ਼ਨ ਦਾ ਕੋਰਟ ਕੇਸ ਕਰਨ ਆਇਆ ਸੀ। ਇਹ ਲੇਡੀਜ਼ ਨੇ ਮੌਕਾ ਦੇਖ ਕੇ, ਬੰਦੇ ਨਾਲ ਸੀ, ਮੇਰੇ ਨਾਲ ਹੱਥੋਂ ਪਾਈ ਕੀਤੀ ਵੀ ਇਹ ਬੰਦਾ।
ਇਹਨਾਂ ਨੇ ਕੱਲ ਤੁਹਾਡੇ ਤੇ ਇਲਜ਼ਾਮ ਤੁਹਾਡੇ ਤੇ ਲਾਏ ਨੇ ਬਹੁਤ ਜ਼ਿਆਦਾ।
ਵੀਰ ਜੀ, ਮੇਰੀ ਹੁਣ ਚੈਨ ਵੀ ਤੋੜ ਲਈ।
ਹਾਂ।
ਠੀਕ ਹੈ, ਡੈਫੀਨੇਸ਼ਨ ਦਾ ਮੈਂ ਪਰਚਾ ਕਰਨ ਆਇਆ ਸੀ। ਡੀਐਸਪੀ ਸਾਈਬਰ ਕ੍ਰਾਈਮ ਕਰਮਜੀਤ ਸਿੰਘ ਆ, ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਮੈਨੂੰ ਕਹਿੰਦੇ ਵੀ ਡੀਡੀਆਰ ਕਟਾ ਕੇ ਸਵੇਰੇ ਡੈਫੀਨੇਸ਼ਨ ਦਾ ਪਰਚਾ ਪਾ ਦੇ। ਮੈਂ ਆਪਦਾ ਵਕੀਲ ਸਾਹਿਬ ਲੈ ਕੇ ਗਿਆ ਕੋਰਟ ਦੇ ਵਿੱਚ। ਪਹਿਲਾਂ ਵੀ ਇਹਨੇ ਹੱਥੋਂ ਪਾਈ ਕੀਤੀ ਹੈ, ਅੱਜ ਫੇਰ ਕੀਤੀ ਹੈ। ਇਹਦੇ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਪ੍ਰਸ਼ਾਸਨ ਇਸ ਲੇਡੀਜ਼ ਦੀ, ਬਲੈਕਮੇਲਰ ਦੀ ਸ਼ਰੇਆਮ ਸਪੋਰਟ ਕਰ ਰਹੀ ਹੈ।
ਕੋਈ ਤੁਹਾਡੇ ਤੇ ਮਾਮਲਾ ਦਰਜ ਹੈ? ਕੋਈ
ਆਪਣੇ ਤੁਹਾਡਾ ਅਮਨ
ਤੁਸੀਂ
ਤੁਹਾਡੇ ਤੇ ਮਾਮਲਾ?
ਅਮਨ ਅਮਨਦੀਪ ਨਾਲ ਕਿੰਨੇ ਟਾਈਮ ਤੁਸੀਂ ਕਾਰ ਦਾ?
ਮੇਰੇ ਮੇਰੇ ਤੇ ਮੇਰੇ ਤੇ ਵੀਰ ਜੀ, ਅਮਨਦੀਪ ਦਾ ਮੇਰੇ ਨਾਲ ਕੋਈ ਮੈਟਰ ਨਹੀਂ, ਮੈਟਰ ਇਸ ਲੇਡੀਜ਼ ਨਾਲ ਹੈ, ਜੋ ਕਿ ਤੁਸੀਂ ਕੋਰਟ ਰਾਹੀਂ ਮੇਰੇ ਕੋਲ ਇਹਦੇ ਜਿੰਨੇ ਪ੍ਰੂਫ ਤੁਹਾਨੂੰ ਚਾਹੀਦੇ ਮੈਂ ਦੇ ਦੂੰਗਾ। ਤਿੰਨ ਸੌ ਛਿਹੱਤਰ ਦੇ ਪੱਚੀ ਮੁਕੱਦਮੇ ਆ, ਬਲੈਕਮੇਲਰ ਲੇਡੀਜ਼ ਆ, ਜਿੰਦੇ ਵਿੱਚ ਮੈਡਮ ਹੀਨਾ ਗੁਪਤਾ ਨੇ ਇਹਦੀ ਇਹਦੀ ਪੂਰੀ ਸਪੋਰਟ ਕੀਤੀ
ਇਹ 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 ਤੁਹਾਡੇ ਤੇ
ਇਹ ਤੁਹਾਡੇ ਤੇ ਲਾ
ਆ।
ਇਹ ਤੁਹਾਡੇ ਤੇ ਆਰੋਪ ਲਾ ਰਹੇ ਵੀ ਚਿੱਟਾ ਲਿਆਉਂਦੇ ਹੋ, ਕਹਿੰਦੇ
ਰਹੀ ਹੈ।
ਮੇਰਾ ਦੱਸੋ, ਇੱਕ ਮਿੰਟ,
ਚਿੱਟੇ
ਕਹਿੰਦੇ ਗੱਡੀ, ਇਹ ਕਹਿੰਦੇ ਗੱਡੀ,
ਪ੍ਰੂਫ ਕਰੋ, ਪ੍ਰੂਫ ਕਰੋ,
ਚਿੱਟੇ ਦਾ ਕੰਮ ਕਰਦਾ ਹੈ।
ਇਹ ਦੇਖੋ ਦੋਸ਼ ਲਾ ਰਹੀ ਹੈ ਬਾਈ ਜੀ ਇਹ।
ਇੱਕ ਮਿੰਟ ਮੈਂ ਦੱਸਦਾ ਵੀਰ ਜੀ, ਤਿੰਨ ਸਾਲ ਮੈਂ ਜਿੰਮ ਹੋ ਗਏ ਮੈਨੂੰ, ਠੀਕ ਹੈ, ਜਿੰਮ ਦਾ ਨਾਂ ਦੱਸ ਦੇਣਾ ਤੁਸੀਂ, ਮੇਰਾ ਬੈਕਗ੍ਰਾਉਂਡ
ਹਾਂ। ਹਾਂ।
ਇਹ ਕਹਿੰਦੇ ਵੀ ਤੁਹਾਡੇ ਤੇ ਪੰਜਾਹ ਪਰਚੇ ਨੇ ਨ- ਨਜਾਇਜ਼।
ਚੁੱਕਾ। ਇੱਕ ਮਿੰਟ, ਜਿਹੜਾ ਬੰਦਾ ਸਟਰੀਟ ਲਾਈਟ ਲੈਂਦਾ, ਇੱਕ ਮਿੰਟ, ਕੋਈ ਵੀ ਬੰਦਾ ਸਟਰੀਟ ਲਾਈਟ ਲੈਂਦਾ, ਉਹਦੇ 'ਚ ਉਹਦਾ ਡੋਪ ਟੈਸਟ ਪੋਜ਼ਿਟਿਵ ਹੀ ਆਊਗਾ ਵੀਰ ਜੀ।
ਹਾਂ।
ਠੀਕ ਹੈ, ਤੁਸੀਂ ਮੇਰੇ ਤੇ ਕੋਈ ਵੀ ਐਨਡੀਪੀਐਸ ਦਾ ਪਰਚਾ ਜਾਂ ਉਹਦੇ 'ਚ ਕੋਈ ਵੀ ਇੱਕ ਵੀ ਚੀਜ਼ ਬਰਾਮਦਗੀ ਵਿਖਾ ਦਿਓ, ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਨੀਵੀਂ ਧੌਣ ਬਹਿ ਜਾਊਂਗਾ।
ਤੁਹਾਡੇ ਤੇ ਪਰਚੇ ਕਿੰਨੇ ਹੈਗੇ ਆ? ਕਹਿੰਦੇ ਨਜਾਇਜ਼ ਨਜਾਇਜ਼ ਅਸਲੇ ਦੇ ਵੀ ਰੱਖੇ ਤੁਸੀਂ।
ਇਸ ਲਈ ਮੇਰੇ ਤੇ ਕੋਈ ਐਨਡੀਪੀਐਸ ਦਾ ਪਰਚਾ ਵੀਰ ਜੀ, ਫਿਰ ਪਰਚਾ ਤਾਂ ਦਰਜ ਹੁੰਦਾ, ਪੱਚੀ ਚੁਰੰਜਾ ਉਨਾਹਠ ਪਰਚਾ ਦਰਜ ਹੁੰਦਾ,
ਅੱਛਾ।
ਹੂੰ।
ਲਿਆਓ ਕਾਪੀ ਮੇਰੇ ਕੋਲ ਤੁਹਾਨੂੰ।
ਇਹ ਸਾਰੇ ਦੋਸ਼ ਝੂਠੇ ਲਾ ਰਹੀ ਹੈ।
ਮੇਰੇ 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 ਕੋਲ ਤੁਹਾਨੂੰ ਇਹਦੇ ਪ੍ਰੂਫ ਚਾਹੀਦੇ ਆ ਪੱਚੀ ਬੰਦਿਆਂ ਦੇ, ਮੈਂ ਤੁਹਾਨੂੰ ਰਿਟਨ 'ਚ ਪ੍ਰੂਫ ਦਿੰਦਾ।
ਮਤਲਬ ਦੋਸ਼ ਗਲਤ ਲਾ ਰਹੀ ਹੈ।
ਮੈਂ ਮੈਡਮ ਐਸਐਸਪੀ ਮੈਡਮ ਨੂੰ ਵੀ ਇਹਦਾ ਸਾਰਾ ਰਿਕਾਰਡ ਦਿੱਤਾ। ਪਰ ਇਹ ਲੇਡੀਜ਼ ਹਰ ਇੱਕ ਨੂੰ ਬਲੈਕਮੇਲ ਕਰਦੀ ਹੈ, ਫਿਰ ਉਹਨਾਂ ਦੇ ਘਰੇ ਜਾਂਦੀ ਹੈ, ਇਸ ਟਾਈਮ ਅਮਨਦੀਪ ਕੌਰ ਦੇ ਬਿਲਕੁਲ ਅੰਗੇਸਟ ਉਹਦੇ ਪਰਿਵਾਰ ਨੂੰ ਵੀ ਪਰੇਸ਼ਾਨ ਕੀਤਾ, ਘਰੇ ਜਾ ਕੇ ਵੀਹ ਲੱਖ ਦੀ ਡਿਮਾਂਡ ਕਰਕੇ ਆਈ ਹੈ ਇਹ ਲੇਡੀਜ਼।
ਇਹ
ਜਦੋਂ ਪੈਸੇ ਨਹੀਂ ਦਿੱਤੇ ਗਏ, ਫਿਰ ਅਮਨਦੀਪ ਦਾ ਪਿੱਛਾ ਕੀਤਾ। ਉਹਨੇ ਰਿਟਰਨ 'ਚ ਬਹੁਤ ਦਰਖਾਸਤਾਂ ਲਾਈਆਂ। ਜਿਹੜਾ ਅੱਜ ਗੱਡੀ 'ਚ ਪਰਸੋਂ ਚਿੱਟਾ ਮਿਲਿਆ, ਤੁਹਾਨੂੰ ਮੈਂ ਰਿਕੁਐਸਟ ਕਰੀ ਸੀ, ਉਹ ਇਹਦੀ ਦੇਣ ਹੈ। ਇਸ ਲੇਡੀਜ਼ ਨੇ ਸਾਡਾ ਪਿੱਛਾ ਨਹੀਂ ਛੱਡਿਆ। ਇਸ ਦੇ ਬਿਨਾਂ ਤਲਾਕ ਬਿਨਾਂ ਤਲਾਕ ਤੋਂ ਤਿੰਨ ਮੈਰਿਜ।
ਨਾਲ ਸੀ? ਤੁਸੀਂ ਨਾਲ ਸੀ?
ਮੈਂ ਨਾਲ ਨਹੀਂ ਸੀ, ਮੈਂ ਇੱਥੇ ਹੈ ਹੀ ਨਹੀਂ ਸੀ ਵੀਰ ਜੀ।
ਤੁਸੀਂ ਨਾਲ ਸੀ ਉਸ
ਮੈਂ ਮੈਂ ਐਸਐਚਓ ਸਾਹਿਬ ਸਿਰਸਾ ਸੀਗਾ, ਮੇਰਾ ਰਿਕਾਰਡ ਚੈੱਕ ਕਰਿਆ ਜਾਵੇ ਪੰਦਰਾਂ ਦਿਨਾਂ ਦਾ।
ਉਹ ਚਿੱਟਾ ਗਲਤ ਫੜਿਆ ਪੁਲਿਸ ਨੇ, ਕੀ ਆ?
ਮੈਂ ਸਿਰਸੇ ਸੀਗਾ। ਇਹਦੀਆਂ ਜਿਹੜੇ ਤਿੰਨ ਸੌ ਛਿਹੱਤਰ ਦੀਆਂ ਝੂਠੀਆਂ ਦਰਖਾਸਤਾਂ, ਉਹਦੇ ਉੱਥੇ ਪ੍ਰੂਫ ਦੇ ਕੇ ਆਇਆ, ਉੱਥੇ ਸ਼ਾਮਲ ਤਫਤੀਸ਼ ਹੋ ਕੇ ਆਇਆ। ਜਿੱਥੇ ਮੈਂ ਕਸੂਰਵਾਰ ਨਹੀਂ ਪਾਇਆ ਗਿਆ, ਉੱਥੇ ਵੀ ਐਸਐਚਓ ਸਾਹਿਬ ਨੇ ਇਹਦੇ ਖਿਲਾਫ ਲਿਖਿਆ। ਇਹ ਲੇਡੀਜ਼ ਹਰ ਇੱਕ ਬੰਦੇ ਨੂੰ ਬਲੈਕਮੇਲ ਕਰਦੀ ਹੈ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਕੀ ਕਰਨ ਜਾ ਰਹੇ ਹੋ ਤੁਸੀਂ?
ਮੈਂ ਚਾਹਣਾ ਵੀ ਪ੍ਰਸ਼ਾਸਨ, ਕੱਲ ਇਸ ਲੇਡੀਜ਼ ਨੇ ਡੀਐਸਪੀ, ਐਸਐਸਪੀ, ਆਈਜੀ, ਹਰ ਇੱਕ ਅਫਸਰ ਦਾ ਨਾਮ ਲੈ ਕੇ ਕਹਿੰਦੀ ਜੀ ਉਹਨਾਂ ਦੀਆਂ ਬਲੂ ਫਿਲਮਾਂ ਮੇਰੇ ਕੋਲ, ਉਹਨਾਂ ਦੇ ਰਿਕਾਰਡ ਹੈ ਮੇਰੇ ਕੋਲ, ਮੇਰੇ ਕੋਲ ਪੈਨ ਡਰਾਈਵ ਹੈ। ਮੈਂ ਪੁੱਛਣਾ ਚਾਹਣਾ ਪ੍ਰਸ਼ਾਸਨ ਨੂੰ ਵੀ ਤੁਹਾਡੀ ਨੱਕ ਦੇ ਹੇਠ ਇਹ ਲੇਡੀ ਸ਼ਰੇਆਮ ਪ੍ਰਸ਼ਾਸਨ ਦੇ ਵਿੱਚ ਹਰ ਇੱਕ ਹਰ ਇੱਕ ਮੁਲਾਜ਼ਮ ਦਾ ਨਾਮ ਲੈ ਰਹੀ ਹੈ। ਤੁਸੀਂ ਇਹ ਤੁਸੀਂ ਇਹਨੂੰ ਬਿਠਾ ਕੇ ਇਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ, ਜਦ ਕਿ ਇਹਦੇ ਤੇ ਚੋਰੀ ਦੇ ਪਰਚੇ ਹੋ ਚੁੱਕੇ ਆ? ਡੈਫੀਨੇਸ਼ਨ ਦਾ ਅੱਜ ਮੈਂ ਕੋਰਟ ਦੇ ਮੈਂ ਕੋਰਟ ਦਾ ਸਹਾਰਾ ਲੈ ਕੇ ਚੱਲ ਰਿਹਾ ਵੀਰ ਜੀ। ਮੈਂ ਕੋਈ ਗੁੰਡੇ ਬਦਮਾਸ਼ ਲੈ ਕੇ, ਬੰਦੂਕਾਂ ਲੈ ਕੇ ਨਹੀਂ ਤੁਰਿਆ ਫਿਰਦਾ, ਜਿੰਦੇ 'ਚ ਇਹ ਬਿਲਕੁਲ ਪ੍ਰਸ਼ਾਸਨ ਸੁੱਤਾ ਪਿਆ। ਐਸਐਸਪੀ ਗਾਂਧੀ ਦੇ ਮੈਂ ਪੇਸ਼ ਹੋ ਗਿਆ, ਉਹ ਚਲੋ ਚੱਲ ਗਏ। ਉਹ ਐਸਪੀ ਨਰਿੰਦਰ ਸਰ ਦੇ ਮੈਂ ਪੇਸ਼ ਹੋ ਗਿਆ, ਉਹਨਾਂ ਨੇ ਵੀ ਮੈਨੂੰ ਧੱਕੇ ਮਾਰ ਕੇ ਮੇਰੇ ਮੈਨੂੰ ਅੰਡਰ ਪ੍ਰੈਸ਼ਰ ਕਰਕੇ ਉੱਥੇ ਬਿਠਾਈ ਰੱਖਿਆ। ਕੇਸ ਪ੍ਰਸ਼ਾਸਨ ਦੀ ਹੈਲਪ ਲਵਾਂ, ਐਸਐਸਪੀ ਮੈਡਮ ਦੇ ਮੈਂ ਪੰਜ ਦਫਾ ਪੇਸ਼ ਹੋ ਚੁੱਕਿਆ ਜੀ, ਕੋਈ ਐਕਸ਼ਨ ਨਹੀਂ। ਤੁਸੀਂ ਮਿਲੋ ਜੀ, ਫਲਾਣੇ ਨੂੰ ਮਿਲੋ ਜੀ, ਉਹਨੂੰ ਮਿਲੋ। ਸਦਰ ਥਾਣੇ ਮੈਂ
ਤੁਸੀਂ ਅਮਨ ਅਮਨਦੀਪ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ?
ਸਰ ਅਮਨਦੀਪ ਅਮਨਦੀਪ ਕੌਰ ਨੂੰ ਜਦੋਂ ਇਸ ਲੇਡੀਜ਼ ਨੇ ਟਾਰਗੇਟ ਕੀਤਾ, ਤਕਰੀਬਨ ਤਿੰਨ ਸਾਲ ਪਹਿਲਾਂ ਇਸ ਲੇਡੀਜ਼ ਨੇ ਅ- ਅ-
ਕਿਸ ਸਮੇਂ? ਕਿੰਨੇ ਟਾਈਮ ਦੀ ਗੱਲ ਹੈ, ਕਿੰਨੇ ਸਾਲ ਹੋ ਗਏ ਹੁਣ? ਹੂੰ।
ਦੋ ਹਜ਼ਾਰ ਬਾਈ ਤੋਂ, ਮਤਲਬ ਜਦੋਂ ਦੇ ਲੜ ਰਹੇ ਆ।
ਹਾਂ, ਇਸ ਲੇਡੀਜ਼ ਨੇ ਇੰਸਪੈਕਟਰ ਜੱਸੀ ਭੇਜੀ ਪੈਸੇ ਦੀ ਡਿਮਾਂਡ ਵਾਸਤੇ, ਮੇਰੇ ਕੋਲ ਅੱਠ ਲੱਖ ਰੁਪਇਆ ਲੈ ਕੇ ਗਏ ਹੋਏ ਆ।
ਤੁਸੀਂ ਤੁਸੀਂ ਇਹਦੇ ਬੱਚਿਆਂ ਨੂੰ ਉਹ ਕਰਦੇ ਹੋ, ਬੱਚਿਆਂ ਨੂੰ ਅਹ,
ਦੇਖੋ
ਉਹ ਬੱਚੇ ਤੁਹਾਡੇ
ਖਰਚਾ ਦਿੰਦੇ ਹੋ?
ਮੇਰੇ, ਇੱਕ ਮਿੰਟ,
ਜੇ
ਖਰਚਾ ਦਿੰਦੇ ਹੋ?
ਮੈਂ ਦੱਸਦਾ ਮੈਂ ਦੱਸਦਾ ਮੇਰੇ ਮੇਰੇ
ਇਹ ਬੱਚੇ ਤੁਹਾਡੇ ਸੀ?
ਬੱਚੇ ਤੁਹਾਡੇ ਜੀ ਉਹ?
ਐਕਸ ਪਾਰਟੀ ਹੋ ਚੁੱਕੀ ਹੈ। ਮੇਰੇ ਤੇ ਇਹਨੇ ਖਰਚੇ ਦਾ ਉਹ ਲਾਇਆ ਸੀਗਾ, ਜਿਹਦੇ ਵਿੱਚ ਪ੍ਰੂਫ ਨਹੀਂ ਕਰ ਸਕੀ। ਇਹਦਾ ਆਲਰੇਡੀ ਬਿੰਦਰ ਸਿੰਘ ਬੰਦੇ ਦੇ ਨਾਲ ਸਰਸੇ ਕੋਰਟ ਦੇ ਵਿੱਚ ਪਰਚੀਆਂ ਕੱਟਣ ਦਾ ਕੰਮ ਕਰਦਾ ਹੈ। ਉਹਦੇ ਨਾਲ ਰਲ ਮਿਲ ਕੇ ਅੱਗੇ ਟਾਰਗੇਟ ਕਰਦੇ ਬੰਦਿਆਂ ਨੂੰ, ਉਹਨਾਂ ਤੋਂ ਪੈਸੇ ਲੈ ਕੇ ਕੰਪਰੋਮਾਈਜ਼ ਕਰਦੇ। ਹੁਣ ਮੇਰੇ ਕੋਲੋਂ ਇੱਕ ਵੀਹ ਲੱਖ ਰੁਪਈਆ, ਇੱਕ ਗੱਡੀ ਔਰ ਇੱਕ ਪਲਾਟ ਜਿਹੜਾ ਮੈਂ ਹੁਣ ਕਬਜ਼ੇ ਤੋਂ ਇਹਨਾਂ ਤੋਂ ਛਡਾਇਆ।
ਇਹ ਬੱਚੇ ਤੁਹਾਡੇ?
ਮੇਰੇ ਕੋਲ ਸ਼ਰੇਆਮ ਬਲੈਕਮੇਲ ਕਰਕੇ ਧਮਕੀਆਂ ਦੇ ਰਿਹਾ ਵੀ ਅਸੀਂ ਤੇਰਾ ਇਸ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਤੇ ਚੜਾਵਾਂਗੇ ਜਾਂ ਸਾਨੂੰ ਪੈਸੇ ਦੇ ਦੇ। ਠੀਕ ਹੈ, ਠੀਕ ਹੈ ਜੀ। ਜਿਹਦੇ ਜ਼ਿੰਮੇਵਾਰ ਜਿਹਦੇ ਜ਼ਿੰਮੇਵਾਰ ਇਹ ਐਸਐਸਪੀ ਮੈਡਮ, ਇਹ ਪ੍ਰਸ਼ਾਸਨ ਔਰ ਮੈਡਮ ਹੀਨਾ ਗੁਪਤਾ ਖਾਸ ਕਰਕੇ, ਜੋ ਕਿ ਇਹ ਲੇਡੀਜ਼ ਨੇ ਤਿੰਨ ਵਾਰ ਫਰਨੈਲ ਪੀ ਕੇ ਅੱਡ ਅੱਡ ਬੰਦਿਆਂ ਨੂੰ ਟਾਰਗੇਟ ਕੀਤਾ ਔਰ ਪੈਸੇ ਦੀ ਡਿਮਾਂਡ ਕਰੀ ਗਈ ਹੈ।
ਹੁਣ ਇਹਦੀ ਸ਼ਿਕਾਇਤ ਕਰਨ ਚੱਲੇ ਹੋ?
ਮੈਂ ਇੰਨਾ ਦੁਖੀ ਹੋ ਚੁੱਕਿਆ, ਅੱਜ ਤਿੰਨ ਸਾਲਾਂ 'ਚ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਆਇਆ। ਅੱਜ ਮੈਂ ਕਰੂੰਗਾ ਸੁਸਾਈਡ, ਬਿਲਕੁਲ ਸੁਸਾਈਡ ਕਰੂੰਗਾ, ਆਨਲਾਈਨ ਸੁਸਾਈਡ ਕਰੂੰਗਾ। ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਔਰ ਇਹ ਲੇਡੀਜ਼ ਹੋਏਗੀ, ਜੋ ਕਿ ਪ੍ਰਸ਼ਾਸਨ ਬਿਲਕੁਲ ਵੀ ਇਸ ਲੇਡੀਜ਼ ਦੇ ਅਗੇਂਸਟ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ।
ਹੁਣ ਤੁਸੀਂ ਰਹਿੰਦੇ ਕਿੱਥੇ ਹੋ ਬਾਈ ਬਾਈ ਜੀ ਤੁਸੀਂ?
ਚੋਰੀ ਦਾ ਵੀਰ ਜੀ, ਮੈਂ ਦਰ ਦਰ ਭਟਕ ਰਿਹਾ, ਸਮਝ ਗਏ? ਮੈਂ ਹੁਣ ਇਹਨਾਂ ਨੂੰ ਕੀ ਦੱਸਾਂ ਮੈਂ ਕਿੱਥੇ ਰਹਿਣਾ। ਜਿੱਥੇ ਮੈਂ ਜਾਣਾ, ਜਿੱਥੇ ਰਹਿਣਾ, ਉੱਥੇ ਰਾਤ ਨੂੰ ਮੈਨੂੰ ਥ੍ਰੈਟ ਦਵਾਇਆ ਜਾਂਦਾ, ਜਿਹਦੀ ਕੰਪਲੇਂਟ ਮੈਂ ਐਸਐਸਪੀ ਮੈਡਮ ਨੂੰ ਪਹਿਲਾਂ ਵੀ ਦੇ ਚੁੱਕਿਆ। ਬੰਦੇ ਟਰੇਸ ਕਰੇ, ਬੰਦੇ ਪਟਿਆਲੇ ਦੇ ਨਿਕਲੇ।
ਹਾਂ ਡਿਪਟੀ ਸਾਹਿਬ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਹੁਣ?
ਦੋ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਹਦਾ ਸਾਨੂੰ ਦੋ ਦਿਨ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਮਿਲਿਆ।
ਕਿੰਨੇ ਦਿਨ ਦਾ ਮੰਗਿਆ ਸੀ ਤੁਸੀਂ?
ਅਸੀਂ ਇੱਕ ਵੀਕ ਦਾ ਰਿਮਾਂਡ ਮੰਗਿਆ ਸੀਗਾ, ਜਿਹੜਾ ਜੱਜ ਸਾਹਿਬ ਨੇ ਦੋ ਦਿਨ ਦਾ ਸਾਨੂੰ ਰਿਮਾਂਡ ਦਿੱਤਾ।
ਪਹਿਲਾਂ ਵੀ ਇੱਕ ਦਿਨ ਦਾ ਮਿਲਿਆ ਕਿ ਕੁਝ ਮਿਲਿਆ ਹੁਣ ਤੱਕ ਕੋਈ ਮਿਲਿਆ ਕੁਝ?
ਉਹਦੇ ਚ ਅਸੀਂ ਇੱਕ ਜਿਹੜਾ ਹੈਗਾ ਇੱਕ ਬੰਦੇ ਨੂੰ ਨੋਮੀਨੇਟ ਕੀਤਾਗਾ, ਬਲਵਿੰਦਰ ਸਿੰਘ ਨਾਮ ਦੇ ਬੰਦੇ ਨੂੰ।
ਹਾਂਜੀ।
ਇਸ ਮੁਕੱਦਮੇ ਦੇ ਵਿੱਚ ਅਸੀਂ ਨੋਮੀਨੇਟ।
ਸਰ, ਗ੍ਰਿਫਤਾਰੀ ਹੋ ਪਈ ਉਹਨਾਂ ਦੀ?
ਨਹੀਂ, ਹਜੇ ਤੱਕ ਨਹੀਂ ਹੋਈ।
ਸਰ, ਕੋਰਟ 'ਚ ਆ ਕੇ ਸਟੇਟਮੈਂਟ ਹਾਂਜੀ।
ਚੈੱਕ ਕਰ ਰਹੇ ਹਾਂ ਜੀ ਅਸੀਂ। ਚੈੱਕ ਕਰ ਰਹੇ ਹਾਂ ਇਸ ਨੂੰ।
ਉਹ ਕੋਰਟ ਦੇ ਵਿੱਚ ਆ ਕੇ ਆਪਦੇ ਘਰ ਵਾਲੀ ਨਾਲ ਲੜ ਕੇ ਗਿਆ, ਹਫੜਾ ਦਫੜੀ ਹੋਏ ਨੇ
ਹੱਥੋਂ
ਜੀ।
ਤੇ ਉਸ ਤੋਂ ਬਾਅਦ ਉਹ ਸਟੇਟਮੈਂਟ ਦੇ ਕੇ ਗਿਆ ਕਿ ਮੈਂ ਤੇ ਜਾਣ ਬੁੱਝ ਕੇ ਜਿਹੜਾ ਡੈਫਾਮੇਸ਼ਨ ਦਾ ਕੇਸ ਕਰੂੰਗਾ, ਪੁਲਿਸ ਮੈਨੂੰ ਹਰਾਸ ਕਰ ਰਹੀ ਹੈ, ਮੈਂ ਸੁਸਾਈਡ ਕਰੂੰਗਾ।
ਮੈਂ
ਕੋਈ ਗੱਲ ਨਹੀਂ, ਇਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਅਸੀਂ। ਤਫਤੀਸ਼ ਹੈ, ਪਾਰਟ ਆਫ ਇਹ ਇਨਵੈਸਟੀਗੇਸ਼ਨ ਹੈ ਇਹਦੇ ਚ।
ਡਿਪਟੀ ਸਾਹਿਬ, ਪ੍ਰਾਪਰਟੀ ਦੀ ਕੋਈ ਜਾਣਕਾਰੀ ਹੋਈ ਹੈ ਕਿੱਥੋਂ ਤੱਕ?
ਉਹ ਲੈ ਰਹੇ ਹਾਂ ਜੀ, ਇਸੇ ਕਰਕੇ ਰਿਮਾਂਡ ਲਿਆ ਜੀ ਇਸ ਦਾ ਅਸੀਂ, ਇਸੇ ਕਰਕੇ ਰਿਮਾਂਡ।
ਘਰੇ ਵੀ ਛਾਣਬੀਣ ਕੀਤੀ ਗਈ, ਕੁਝ
ਜੀ ਜੀ ਸਰਚ ਕੀਤੀ ਗਈ, ਲੇਕਿਨ ਕੋਈ ਇਹੋ ਜਿਹੀ ਸਾਨੂੰ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਉਹਦੇ ਕੋਲ।
ਪਰ ਜਿਹੜੀਆਂ ਗੱਡੀਆਂ ਦੀ ਗੱਲ ਕੀਤੀ ਗਈ ਸੀ ਕਿ ਉਹਨਾਂ ਗੱਡੀਆਂ ਦਾ ਕੀ ਬਣਿਆ?
ਉਹਦੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਇਸੇ ਕਰਕੇ ਅਸੀਂ ਹੋਰ ਰਿਮਾਂਡ ਇਸੇ ਕਰਕੇ ਲਿਆ। ਉਹਦੀ ਗੱਡੀਆਂ ਵਗੈਰਾ ਜਾਂ ਉਹਦੀ ਪ੍ਰਾਪਰਟੀ ਵਗੈਰਾ ਦਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਗੱਡੀਆਂ ਦਾ ਕੁਝ ਪਤਾ ਲੱਗਿਆ ਕਿ ਕਿਤੇ?
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਨਹੀਂ ਕਰ ਰਹੇ ਹਾਂ।
ਸਰ, ਇੱਕ ਦਿਨ ਦੇ ਰਿਮਾਂਡ 'ਚ ਕੀ ਨਿਕਲਿਆ ਹੁਣ ਤੱਕ?
ਦੋ ਦਿਨ ਦਾ ਜੀ। ਇੱਕ ਦਿਨ ਦੇ ਉਹੀ ਜਿਹੜਾ ਇੱਕ ਤਾਂ ਬੰਦਾ ਨੋਮੀਨੇਟ ਕੀਤਾ ਹੈਗਾ ਜੀ।
ਹਾਂਜੀ।
ਨੈਕਸਟ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੀ ਚੱਲ ਰਹੀ ਹੈ, ਅੱਗੇ ਜੋ ਆਊਗਾ ਤੁਹਾਨੂੰ ਦੱਸ
ਸਰ, ਇਹਦੇ ਘਰ ਤੇ ਬੁਲਡੋਜ਼ਰ ਚੱਲੂਗਾ ਜੀ? ਇੱਕ ਮਿੰਟ, ਰੋਲ ਕੀ ਹੈ?
ਉਹਦਾ ਰੋਲ ਕੀ ਹੈ ਜੀ ਉਹਦੇ?
ਜੋ ਕਾਨੂੰਨ ਸਾਨੂੰ ਇਜਾਜ਼ਤ ਦੇਊਗਾ, ਕਾਨੂੰਨ ਦੇ ਅਨੁਸਾਰ ਅਸੀਂ ਕਾਰਵਾਈ ਉਹ ਕਿਉਂਕਿ ਜੋ ਇਹ ਹੈਰੋਇਨ ਵਗੈਰਾ ਲੈ ਕੇ ਆਂਦੀ ਹੈਗੀ, ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੈਗੀ ਹੈ।
ਨਹੀਂ ਸਰ, ਨਾਮਜ਼ਦ ਕੀਤਾ ਕੋਈ ਕਾਰਨ ਤਾਂ ਹੋਊਗਾ।
ਕੋਈ ਪਹਿਲਾਂ ਵੀ ਕਿਤੋਂ ਇਹ ਗਏ ਇਕੱਠੇ ਲੈ ਕੇ ਆਏ ਨੇ ਕੋਈ?
ਉਹ ਚੈੱਕ ਕਰ ਰਹੇ ਹਾਂ ਜੀ, ਉਹ ਪੁੱਛਗਿੱਛ ਕਰ ਰਹੇ ਹਾਂ ਉਹਦੀ।
ਫੋਨ ਚੈੱਕ ਕਰ ਰਹੇ ਹੋ?
ਕਰ ਰਹੇ ਹਾਂ ਸਾਰਾ ਕੁਝ ਅਸੀਂ, ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੀ, ਸਾਰਾ ਕੁਝ ਕਰ ਰਹੇ ਹਾਂ।
ਡਿਪਟੀ ਸਾਹਿਬ, ਕਈ ਅਧਿਕਾਰੀ ਦੇ ਨਾਮ ਦੱਸੇ ਨੇ ਕੋਈ ਚੈਟ ਚੂਟ ਨੂੰ ਲੈ ਕੇ?
ਜੀ ਨਹੀਂ, ਕੋਈ ਕਿਸੇ ਕਿਸਮ ਦਾ ਸਾਡੇ ਕੋਲ ਕਿਸੇ ਅਧਿਕਾਰੀ ਦਾ ਨਾਮ ਪੁੱਛਗਿੱਛ ਦੌਰਾਨ ਨਹੀਂ ਸਾਹਮਣੇ ਆਇਆ ਜੀ।
ਕੋਈ ਮੋਬਾਈਲਾਂ ਜਿਹੜੇ ਮੋਬਾਈਲ ਲਏ ਸੀਗੇ ਉਹਨਾਂ ਦੇ
ਉਹ ਚੈੱਕ ਕਰਵਾ ਰਹੇ ਹਾਂ ਮੋਬਾਈਲ ਜੀ, ਮੋਬਾਈਲ ਚੈੱਕ ਕਰਵਾ ਰਹੇ ਹਾਂ।
ਠੀਕ, ਧੰਨਵਾਦ।